ਲਓ ਜੀ ਨਾ, ਪਿੰਡ ਦਿਲ ਚੋਂ ਨਿਕਲਦਾ, ਭਾਵੇਂ ਪੇਂਡੂ ਨਿਕਲਿਆ ਮੈਂ, ਪਿੰਡ ਹੀ ਪਸੰਦ ਆਉਂਦੇ, ਪਿੰਡਾਂ ਦੇ ਰਹਿਣ ਵਾਲੇ ਨਾ ਆਪਾਂ ਸ਼ਾਇਦ। ਸੋ ਸ਼ਹਿਰਾਂ 'ਚ ਵੀ ਘੁੰਮ ਕੇ ਵੇਖ ਲਿਆ, ਪਰ ਪਿੰਡਾਂ 'ਚ ਸ਼ਾਂਤੀ ਵੱਖਰੀ ਆ ਬਾਈ। ਵੇਖੋ, ਮਨ ਨੂੰ ਨਾ ਸਕੂਨ ਮਿਲਦਾ। ਲੋਕੇਸ਼ਨਾਂ ਬਹੁਤ ਜ਼ਬਰਦਸਤ ਆਉਂਦੀਆਂ ਵਾ ਰਸਤੇ 'ਚ, ਪਰ ਕੀ ਹੈ ਕਿ ਆਪਾਂ ਰੋਡ ਤੇ ਗੱਡੀ ਨਹੀਂ ਖਲਾਰ ਸਕਦੇ, ਨਹੀਂ ਤਾਂ ਹਰ ਚੀਜ਼ ਨੂੰ ਐਕਸਪਲੋਰ ਕਰਨ ਦਾ ਆਪਣਾ ਹੀ ਮਜ਼ਾ, ਵੇਖਣ ਦਾ ਹਰ ਚੀਜ਼ ਨੂੰ। ਆਹ ਵੇਖੋ ਹੁਣ ਕਿਤੇ ਮੈਂ ਇੱਥੇ ਰਸਤੇ 'ਚ ਗੱਡੀ ਨਹੀਂ ਪਾਰਕ ਕਰ ਸਕਦਾ, ਇੱਥੇ ਵੀ ਨਹੀਂ ਕਰ ਸਕਦਾ। ਥੋੜ੍ਹੀ ਜਿਹੀ ਜਗ੍ਹਾ ਮਿਲੀ ਪਾਰਕ ਕਰਕੇ, ਸੋ ਇਸ ਕਰਕੇ ਥੋੜ੍ਹੀ ਮੌਕਾ ਮਿਲਿਆ ਲੋਕੇਸ਼ਨ ਨੂੰ ਵੇਖਣ ਦਾ। ਲਓ ਜੀ, ਮੇਰਾ ਅਸਲ 'ਚ ਹਾਈਵੇ ਤੇ ਚੜ੍ਹਨ ਨੂੰ ਜੀਅ ਨਹੀਂ ਕਰਨ ਡਿਆ, ਤੇ ਮੈਂ ਕਿਹਾ ਥੋੜ੍ਹੇ ਹੋਰ ਪਿੰਡ ਐਕਸਪਲੋਰ ਕਰਕੇ ਆਉਣੇ ਇਹਨਾਂ ਦੇ, ਵੇਖ ਕੇ ਆਉਣੇ ਆ ਐਕਸਪਲੋਰ ਕਰਕੇ। ਤੇ ਤਾਂ ਫਿਰ ਮੈਂ ਠਾਹ ਨੂੰ ਗੱਡੀ ਪਾ ਲਈ ਹੈ, ਇਹਨਾਂ ਦੇ ਪਿੰਡ ਵੇਖ ਕੇ ਆਉਣੇ ਆ ਜੀ। ਹਾਂ। ਲਓ ਜੀ, ਪਹੁੰਚ ਗਏ ਅਸੀਂ ਸਵਿਟਜ਼ਰਲੈਂਡ। ਸਵਿਟਜ਼ਰਲੈਂਡ ਨਹੀਂ।